ਬਿਜਲੀ ਦੇ ਬਿੱਲਾਂ ਬਾਰੇ, ਜਿਹੜੇ ਬਿਜਲੀ ਦੇ ਬਿੱਲ ਤੁਸੀਂ ਕਹਿੰਦੇ ਸੀ ਵੀ ਉੱਥੇ ਆਉਂਦੇ ਨੇ, ਮਾਫ ਨਹੀਂ। ਪਹਿਲੀ ਗੱਲ, ਉੱਥੇ ਕਮਰਸ਼ੀਅਲੀ ਮਾਫ ਨਹੀਂ, ਰੈਜ਼ੀਡੈਂਸ਼ੀਅਲ ਬਿੱਲ ਮਾਫ ਨੇ, 400 ਯੂਨਿਟ ਮਾਫ ਆ। ਇਹ ਨਹੀਂ ਕਿ ਤੁਸੀਂ ਚੱਕ ਕੇ ਚਲਾ ਲਓ, ਚਾਰ ਚਾਰ ਏਸੀ ਲਾ ਲਓ ਤੇ ਬਿਜਲੀ ਬਿੱਲ ਮਾਫ ਹੋ ਜਾਣਗੇ। ਦੂਜੀ ਗੱਲ, ਪਾਣੀ ਦੇ ਬਿੱਲਾਂ ਦੀ ਗੱਲ ਕਰਦੇ ਆ। ਪਾਣੀ ਦੇ ਬਿੱਲ ਉੱਥੇ 20,000 ਲੀਟਰ ਸਿਰਫ ਮਾਫ ਆ। ਇਹ ਨਹੀਂ ਹੈਗਾ ਕਿ ਤੁਸੀਂ 40,000 ਲੀਟਰ ਕਰ ਲਓ ਤੇ ਤੁਹਾਨੂੰ ਮਾਫ ਹੋ ਜਾਊਗਾ। ਇੱਕ ਗੱਲ ਹੋਰ ਕਿ ਜਦੋਂ ਪਾਣੀ ਦਾ ਬਿੱਲ ਤੁਸੀਂ 25,000 ਲੀਟਰ ਯੂਜ਼ ਕਰ ਲੈਂਦੇ ਹੋ, ਮੰਨ ਲਓ 25,000 ਲੀਟਰ ਤੁਸੀਂ ਯੂਜ਼ ਕਰ ਲਿਆ, ਅਗਲੇ ਮਹੀਨੇ 15,000 ਲੀਟਰ ਯੂਜ਼ ਕੀਤਾ, ਉਹ ਬਿੱਲ ਤੁਹਾਡਾ ਮਾਈਨਸ 'ਚ ਬਿੱਲ ਆਊਗਾ। ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ, ਇੱਕ ਗੱਲ ਮੇਰੀ ਧਿਆਨ ਨਾਲ ਸੁਣਿਓ ਤੁਸੀਂ, ਇੱਕ ਗੱਲ ਮੇਰੀ ਧਿਆਨ ਨਾਲ ਸੁਣਿਓ। ਤੁਸੀਂ ਜਿਹੜੇ ਕਹਿੰਦੇ ਹੋ ਵੀ ਆਹ ਕੇਜਰੀਵਾਲ ਨੇ ਉੱਥੇ ਕੰਮ ਨਹੀਂ ਕੀਤੇ, ਮੈਂ ਤੁਹਾਨੂੰ ਇਹ ਗੱਲਾਂ ਦੇ ਵੀ ਜਵਾਬ ਦਊਂਗਾ, ਕਿਉਂਕਿ ਉੱਥੇ ਕੁਝ ਗੁੱਸਾ, ਕੁਝ ਇੱਥੇ ਪੰਜਾਬ ਦੇ ਲੋਕਾਂ ਨੂੰ ਸਮਝ ਨਹੀਂ ਆਉਂਦਾ ਵੀ ਇਹ ਕੰਮ ਕਿਉਂ ਨਹੀਂ ਕੀਤੇ। ਉੱਥੇ ਟੋਟਲ ਤਿੰਨ ਅਥਾਰਟੀਆਂ ਕੰਮ ਕਰਦੀਆਂ ਨੇ। ਇੱਕ ਤਾਂ ਐਲਜੀ ਮਤਲਬ ਮੋਦੀ, ਦੂਜੀ ਕਰਦੀ ਆ ਦਿੱਲੀ ਸਰਕਾਰ, ਤੀਜੀ ਕੰਮ ਉੱਥੇ ਕਰਦੀ ਆ, ਤੀਜੀ ਉੱਥੇ ਕਰਦੀ ਆ ਐਮਸੀਡੀ। ਜਦੋਂ ਕੋਈ ਕੰਮ ਕਰਨਾ ਹੁੰਦਾ ਤਾਂ ਤਿੰਨੇ ਅਥਾਰਟੀ ਤੋਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ। ਪਰਮਿਸ਼ਨ ਲੈਣ ਤੋਂ ਬਾਅਦ ਕੰਮ ਹੁੰਦੇ ਨੇ। ਹੁਣ ਕੀ ਹੈ, ਦਿੱਲੀ ਸਰਕਾਰ ਹੈ ਇਮਾਨਦਾਰ, ਜੇ ਇਹ ਕਹਿੰਦੀ ਹੈ ਮੈਂ ਸੜਕ ਬਣਾਉਣੀ ਹੈ ਪਰ ਮੈਂ ਪੈਸੇ ਨਹੀਂ ਖਾਣ ਦੇਣੇ। ਪਹਿਲਾਂ ਕੀ ਹੁੰਦੇ ਸੀ, ਤਿੰਨੋਂ ਜਣੇ ਰਲੇ ਹੁੰਦੇ ਸੀ। ਜਦੋਂ ਤਿੰਨੇ ਰਲੇ ਹੁੰਦੇ ਸੀ ਤੇ ਇੱਕ ਦੂਜੇ ਨਾਲ ਰਲ ਕੇ ਕੰਮ ਕਰ ਲੈਂਦੇ ਸੀ। ਹੁਣ ਕੀ ਹੈ, ਉੱਥੇ ਕੇਜਰੀਵਾਲ ਨੂੰ ਉਹ ਕੰਮ ਨਹੀਂ ਕਰਨ ਦਿੰਦੇ। ਮੰਨ ਲਓ ਉਹਨੇ ਕੈਮਰੇ ਲਾਉਣੇ ਆ, ਵਾਈਫਾਈ ਲਾਉਣੇ ਆ, ਤੇ ਐਲਜੀ ਉਹਨੂੰ ਰੋਕ ਦਿੰਦਾ ਉੱਥੇ। ਐਲਜੀ ਕਹਿੰਦਾ ਨਹੀਂ, ਮੈਂ ਇਹ ਕੰਮ ਨਹੀਂ ਹੋਣ ਦੇਣਾ। ਹੁਣ ਕੇਜਰੀਵਾਲ ਨੇ ਉੱਥੇ ਬੱਸਾਂ ਦੇ ਕਿਰਾਏ ਮਾਫ ਕਰਨੇ ਸੀ, ਜਦੋਂ ਕਿਰਾਏ ਮਾਫ ਕਰੇ ਐਲਜੀ ਨੇ ਰੋਕਤਾ। ਜੇ ਸੜਕ ਬਣਾਉਣੀ ਆ ਤਾਂ ਐਮਸੀਡੀ ਰੋਕ। ਉਹ ਦੱਸੋ ਕੰਮ ਕਿੱਦਾਂ ਕਰੇ? ਮੈਨੂੰ ਇੱਕ ਗੱਲ ਦਾ ਤੁਸੀਂ ਜਵਾਬ ਦਿਓ, ਕੰਮ ਕਰਨ ਲਈ ਕੋਈ ਪਾਵਰ ਤਾਂ ਉਹ ਇੱਕ ਚਪੜਾਸੀ ਨੂੰ ਸਸਪੈਂਡ ਨਹੀਂ ਕਰ ਸਕਦਾ। ਜੇ ਤੁਸੀਂ ਕਹਿੰਦੇ ਹੋ ਸ਼ੀਲਾ ਦੀਕਸ਼ਤ ਨੂੰ ਤਾਂ ਮਤਲਬ ਚੱਕ ਕੇ ਜੇਲ੍ਹ 'ਚ ਮਾਰੇ ਜਾਂ ਕਹੇ ਵੀ ਹਾਂ ਵੀ ਮੈਂ ਪੁਲਿਸ ਵਾਲੇ ਨੂੰ ਫੜਨਾ, ਉਹਦੇ ਕੋਲੋਂ ਵਿਜੀਲੈਂਸ ਡਿਪਾਰਟਮੈਂਟ ਤਾਂ ਤੁਸੀਂ ਖੋਹ ਲਿਆ ਵਾ, ਹਰੇਕ ਚੀਜ਼ ਤੁਸੀਂ ਉਹ ਤੋਂ ਖੋਹ ਲਈ ਆ, ਤੇ ਚੱਕ ਕੇ ਜੇਲ੍ਹ ਮਾਰਨਾ, ਉਹਨੇ ਆਪ ਥੋੜੀ ਚੱਕ ਕੇ ਮਾਰਨਾ। ਕੰਮ ਕਰਨਾ ਤਾਂ ਉਹਨੂੰ ਪਾਵਰ ਦਿਓ। ਜੇ ਕੰਮ ਕਰਨਾ ਉਹਨੂੰ ਪੰਜਾਬ 'ਚ ਲਿਆਓ, ਤੁਹਾਨੂੰ ਕੰਮ ਕਰਕੇ ਦਿਖਾਊਗਾ, ਪਤਾ ਲੱਗੂ ਕਿ ਕੰਮ ਹੁੰਦਾ ਕੀ ਆ। ਆਹ ਬਿਜਲੀ ਦਾ ਬਿੱਲ ਉੱਥੇ ਲੋਕਾਂ ਤੋਂ ਮੈਂ ਲੈ ਕੇ ਆਇਆ, ਸਿਰਫ 500 ਰੁਪਏ ਬਿੱਲ ਆ ਐਡੇ ਬੜੇ ਕੰਮਾਂ ਦਾ। ਤੇ ਕੀ ਗੱਲ, ਕੰਮ ਸਰਕਾਰ ਕਰਦੀ ਨਹੀਂ? ਇੱਥੇ ਆ ਕੇ ਨਹੀਂ ਕਰੂ? ਉਹਨੂੰ ਪਾਵਰ ਤਾਂ ਦਿਓ ਪਹਿਲਾਂ, ਬਿਨਾਂ ਪਾਵਰ ਤੋਂ ਕੰਮ ਕਰ ਲੂਗਾ ਉਹ? ਦੂਜੇ ਹੋਰ ਕਈ ਗੱਲਾਂ ਨੇ। ਪਹਿਲੀ ਗੱਲ, ਨਾ ਚਿੱਟੇ ਤੇ ਨਾ ਦਾਰੂ ਤੇ, ਵੋਟ ਪਊਗੀ ਝਾੜੂ ਤੇ। ਨਾ ਚਿੱਟੇ ਤੇ ਨਾ ਦਾਰੂ ਤੇ, ਵੋਟ ਪਊਗੀ ਝਾੜੂ ਤੇ। ਬਾਕੀ ਇੱਕ ਗੱਲ ਹੋਰ, ਉੱਥੋਂ ਐਨਆਰਆਈ ਵੀਰ ਬਾਹਰੋਂ ਆਉਂਦੇ ਨੇ, ਪੈਸੇ ਖਰਚ ਰਹੇ ਨੇ, ਸਭ ਕੁਝ ਖਰਚ ਰਹੇ ਨੇ, ਡੋਰ ਟੂ ਡੋਰ ਕਰਨਗੇ। ਕੀ ਗੱਲ, ਉਹ ਪਾਗਲ ਨੇ ਜਿਹੜੇ, ਕੀ ਮੂਰਖ ਨੇ ਉਹ ਕਿ ਆਪਾਂ ਮੂਰਖ ਆ? ਪੰਜਾਬ ਜਾਗ ਨਹੀਂ ਸਕਦਾ? ਤੁਸੀਂ ਕੀ ਹਾਲ, ਆਪਾਂ ਮੂਰਖ ਆ ਤੇ ਦੇਣਾ ਉਹਨਾਂ ਨੂੰ ਦੁਬਾਰਾ ਵਾਰੀ? ਤੁਸੀਂ ਸਾਰੇ ਪਾਗਲ ਹੋ ਚੁੱਕੇ ਹੋ ਫਿਰ ਇਹਦਾ ਮਤਲਬ, ਜੇ ਤੁਸੀਂ ਇਹਨਾਂ ਨੂੰ ਦੁਬਾਰਾ ਵਾਰੀ ਦਿਓਗੇ। ਕੁਝ ਕੁ ਗੱਲਾਂ ਹੋਰ ਸਾਂਝੀਆਂ ਕਰੂੰਗਾ। ਮਾਈਨਸ ਬਿੱਲ ਦੀ ਗੱਲ ਹੋ ਗਈ ਕੁਝ, ਮੈਂ ਇੰਨੀ ਦੂਰ ਜਾ ਕੇ ਆਇਆ, ਸਾਰਾ ਕੁਝ ਕੀਤਾ, ਮੈਨੂੰ ਸਿਰਫ ਤੇ ਸਿਰਫ ਇੱਕ ਅਕਾਲੀ ਦਲ ਦੋਰਾਹੇ ਦਾ ਬੰਦੇ ਨੇ ਸਿਰਫ ਨੈਗੇਟਿਵ ਜਾਂ ਕੁਝ ਕੀਤਾ, ਮੈਨੂੰ ਕਿਸੇ ਨੇ ਵੀ ਮਾੜਾ ਨਹੀਂ ਕਿਹਾ। ਈਵਨ ਕਿ ਮੈਂ ਕਹਿੰਦਾ ਸੀ ਵੀ ਮੈਨੂੰ ਗਾਲਾਂ ਵੀ ਲਿਖੋ, ਮੈਂ ਉਹਨੂੰ ਵੀ ਲਾਈਕ ਕਰੂੰਗਾ। ਦੂਜੀ ਗੱਲ, ਮੈਨੂੰ ਉੱਥੇ ਇੱਕ ਬੰਦਾ ਇਹੋ ਜਿਹਾ ਵੀ ਮਿਲਿਆ ਜਿਹੜਾ ਕੇਜਰੀਵਾਲ ਨੂੰ ਰੱਬ ਕਹਿਣ ਵਾਲਾ ਬੰਦਾ ਸੀ। ਅਸਲੀ ਕੰਮ ਮੈਂ ਸਾਰੇ ਵੀਡੀਓ 'ਚ ਦਿਖਾਏ ਨੇ, ਦੇਖੋ ਉਹਨੇ ਕੀ ਕੰਮ ਕੀਤੇ ਨੇ। ਜੇ ਉਹਨੂੰ ਪਾਵਰ ਦਓਗੇ ਤਾਂ ਉਹ ਇੱਥੇ ਕੰਮ ਕਰੂਗਾ। ਇਹ ਥੋੜੀ ਪਾਵਰ ਹੈ ਨਹੀਂ, ਕੰਮ ਕਿਵੇਂ ਕਰੇ ਉਹ? ਕੰਮ ਕਿਵੇਂ ਕਰੇ? ਮੋਦੀ ਸਰਕਾਰ ਕਹਿੰਦੀ ਹੈ, ਤੈਨੂੰ ਮੈਂ ਆਹ ਕੰਮ ਨਹੀਂ ਕਰਨ ਦੇਣਾ, ਆਹ ਕੰਮ ਨਹੀਂ ਕਰ, ਫੇਰ ਆ ਕੇ ਆਪਾਂ ਬਦਨਾਮ ਕਰ ਦਿੰਦੇ ਹਾਂ, ਬਿਜਲੀ ਦਾ ਬਿੱਲ ਆ ਗਿਆ, ਪਾਣੀ ਦਾ ਬਿੱਲ ਆ ਗਿਆ। ਬਿੱਲ ਤਾਂ ਆਊਗਾ ਜੇ ਤੁਸੀਂ 40,000 ਲੀਟਰ ਪਾਣੀ ਵਰਤ ਦੋਗੇ, ਬਿੱਲ ਤਾਂ ਆਊਗਾ ਜੇ ਤੁਸੀਂ ਘਰ ਚਾਰ ਏਸੀ ਲਾਏ ਹੋਏ ਨੇ, ਕਿਉਂ ਨਹੀਂ ਆਊਗਾ? ਕੰਮ ਉਹ ਕਰਨਾ ਚਾਹੁੰਦਾ, ਇਮਾਨਦਾਰ ਆ ਕੇਜਰੀਵਾਲ, ਇਮਾਨਦਾਰ ਆ, ਮੈਂ ਦੁਬਾਰਾ ਕਹਿਣਾ, ਔਰ ਕੰਮ ਕਰੂਗਾ। ਬਰਾਬਰ ਇੱਕ ਵਾਰ ਉਹਦੀ ਮਦਦ ਕਰੋ। ਮੈਂ ਇਹ ਨਹੀਂ ਕਿ ਮੈਂ ਐਮਸੀ ਬਣ ਜਾਣਾ, ਮੈਂ ਕਿਸੇ ਲੀਡਰੀ ਪਿੱਛੇ ਨਹੀਂ ਚੱਲਿਆ, ਮੈਂ ਤੁਹਾਡੇ ਨਾਲ ਲੀਡਰ ਬਣਨਾ, ਮੈਂ ਇਹ ਕਰਨਾ ਉਹ, ਮੈਂ ਕੋਈ ਐਮਸੀ ਨਹੀਂ ਕਰਨਾ, ਕੋਈ ਲੀਡਰ। ਇੱਕ ਹੋਰ ਮੋਤਬਰ ਬੰਦੇ ਨਾਲ, ਮੈਂ ਨਾਮ ਨਹੀਂ ਲੈਣਾ, ਉਹਨੇ ਵੀ ਕਹਿੰਦਾ ਵੀ ਇਹ ਵਿਕਾਊ ਆ, ਹਾਇਰ ਆ, ਮੇਰੇ ਕੋਲ ਆ ਪੱਲਿਓਂ ਕਿਰਾਇਆ ਖਾ ਕੇ ਚੱਲਿਆ। ਨਾ ਮੈਨੂੰ ਲਾਪਰਾ ਨੇ ਕਿਹਾ ਸੀ, ਨਾ ਮੈਨੂੰ ਭਗਵੰਤ ਮਾਨ ਨੇ ਕਿਹਾ ਸੀ ਵੀ ਜਾ ਦਿੱਲੀ ਜਾ। ਮੈਂ ਆਪਣੀ ਮਰਜ਼ੀ ਨਾਲ ਗਿਆ ਸੀ ਤੇ ਮਰਜ਼ੀ ਨਾਲ ਦਿੱਲੀ ਦੇ ਵਿਚਾਰ ਲੈ ਕੇ ਆਇਆ। ਜਿੰਨੀਆਂ ਵੀਡੀਓ ਨੇ ਤੁਹਾਡੇ ਨਾਲ ਸ਼ੇਅਰ ਨੇ, ਜੇ ਕੋਈ ਵੀ ਗਲਤ ਆ, ਕੋਈ ਵੀ ਬੇਈਮਾਨੀ ਆ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਸਾਰਾ ਕੁਝ ਦਿਖਾ ਕੇ ਲਿਆਉਂਗਾ ਜੇ ਮੈਂ ਕੁਝ ਵੀ ਗਲਤ ਬੋਲਿਆ ਹੋਵੇ। ਮੈਂ ਤਾਂ ਉੱਥੇ ਕੱਲਾ ਗਿਆ ਸੀ, अकेले चले थे, आप से आप मिलते गए, ਕਾਫਲਾ बनता चला ਗਿਆ। ਮੈਨੂੰ ਆਸ ਨਹੀਂ ਸੀ, ਜਦੋਂ ਮੈਂ ਬੱਸ 'ਚ ਬੈਠਾ ਸੀ, ਮੇਰਾ ਰੰਗ ਫਟਿਆ ਹੋਇਆ ਸੀ ਵੀ ਮੈਂ ਉੱਥੇ ਕੀ ਕਰੂੰਗਾ। ਇੱਕ ਦੋ ਬੰਦਿਆਂ ਨੂੰ ਮਿਲਿਆ, ਉਹਨਾਂ ਨੇ ਮੈਨੂੰ ਰਾਤ ਨੂੰ ਰੱਖਿਆ, ਰੋਟੀ ਖਵਾਈ ਆਪ ਦੇ ਨਾਮ ਤੇ, ਚਲੋ ਮੇਰੇ ਨਾਲ ਵੇ। ਸਾਰਾ ਮੈਨੂੰ ਉਹਨਾਂ ਨੇ ਦਿੱਲੀ ਦੇ ਕੰਮ ਦਿਖਾਏ ਤੇ ਲੋਕਾਂ ਦੇ ਜਿਹੜੇ ਵਿਊ ਪਾਏ, ਮੈਂ ਝੂਠੇ ਨਹੀਂ ਪਾਏ। ਇਹ ਨਹੀਂ ਕਿ ਲੋਕਾਂ ਨੂੰ ਕਿਹਾ ਤੁਸੀਂ ਆ ਜਾਓ, ਪੈਸੇ ਲੈ ਲਓ, ਜਵਾਬ ਦੇ ਦਿਓ। ਕੁਛ ਕੁ ਗੱਲਾਂ ਸੀਗੀਆਂ, ਦਿੱਲੀ ਦੇ ਕੰਮ ਨਹੀਂ ਹੁੰਦੇ, ਜਿਵੇਂ ਆਟੋ ਵਾਲੇ ਕਹਿੰਦੇ ਸਾਡਾ ਕਿਰਾਇਆ ਮਰ ਗਿਆ, ਤੇ ਉਹ ਆਟੋ ਵਾਲਿਆਂ ਦਾ ਕੰਮ ਕਿਉਂ ਘਟਿਆ, ਮੈਂ ਉਹਨਾਂ ਨੂੰ ਸਵਾਲ ਕੀਤਾ। ਉਹ ਕਹਿੰਦੇ ਜੇ ਅਸੀਂ ਦਿੱਲੀ ਨੂੰ ਹਾਈਟੈਕ ਨਾ ਕਰੀਏ। ਹੁਣ ਇੱਕ ਓਲਾ ਲਾਈ ਉਹਨਾਂ ਨੇ, ਓਲਾ ਦੇ ਅੰਦਰ ਆਟੋ ਤੋਂ ਘੱਟ ਕਿਰਾਇਆ, ਬੰਦ ਕੈਬਨ ਦੇ ਵਿੱਚ ਬਹਿ ਕੇ ਤੁਸੀਂ ਆਰਾਮ ਨਾਲ ਜਾ ਸਕਦੇ ਹੋ। ਕਹਿੰਦਾ ਵੋਟ ਬੈਂਕ ਦੀ ਪਰਵਾਹ ਨਹੀਂ। ਵੋਟ ਬੈਂਕ ਦੀ ਤਾਂ ਉਹਨਾਂ ਨੇ ਔਡ ਈਵਨ ਵੇਲੇ ਵੀ ਪਰਵਾਹ ਨਹੀਂ ਕੀਤੀ ਯਾਰ। ਵੋਟ ਬੈਂਕ ਵੇਲੇ ਤਾਂ ਔਡ ਈਵਨ। ਮੈਨੀਫੈਸਟੋ ਬਾਰੇ ਪੁੱਛਦੇ ਸੀ ਵੀ ਮੈਨੀਫੈਸਟੋ ਲੈ ਕੇ ਆਈ। ਮੈਨੀਫੈਸਟੋ ਤੇ ਕੀ ਕਰਨਾ? ਮੈਂ ਮੰਨਦਾ ਉੱਥੇ ਕੰਮ ਨਹੀਂ ਹੋਏ, ਜੇ ਪਾਵਰ ਹੀ ਨਹੀਂ ਉਹ ਕੰਮ ਕਿਵੇਂ ਹੋਣਗੇ? ਤੁਸੀਂ ਪਾਵਰ ਤਾਂ ਦਿਓ। ਉਹ ਇੱਕੋ ਇੱਕ ਦਿੱਲੀ ਵਾਲਿਆਂ ਨੂੰ ਹੱਲ ਪੁੱਛਿਆ ਵੀ ਜੇ ਕੰਮ, ਇਹ ਤਾਂ ਸਾਰਾ ਸਿਸਟਮ ਹੀ ਸਾਰਾ ਖਰਾਬ ਆ, ਤੇ ਕੰਮ ਕਿਵੇਂ ਹੋਣਗੇ? ਕੰਮ ਉਹ ਕਹਿੰਦੇ ਤੁਸੀਂ ਇੱਕ ਵਾਰ ਪੰਜਾਬ ਦਿਓ, ਤੁਹਾਨੂੰ ਕੰਮ ਕਰਕੇ ਦਿਖਾਵਾਂਗੇ, ਲੋਕਾਂ ਕੋਲ ਮੈਸੇਜ ਜਾਊਗਾ ਤਾਂ ਹੀ ਕੰਮ ਹੋਣਗੇ, ਨਹੀਂ ਤਾਂ ਜੇ ਪਾਵਰ ਹੀ, ਚਪੜਾਸੀ ਨੂੰ ਤਾਂ ਸਸਪੈਂਡ ਨਹੀਂ ਕਰ ਸਕਦਾ, ਕੀ ਕਰੇ ਵਿਚਾਰਾ ਉਹ? ਪੁਲਿਸ ਜੇ ਕੋਈ ਕਰਪਟ ਆ, ਮੰਨ ਲਓ ਕੋਈ ਕਰਪਟ ਆ, ਚੱਕ ਕੇ ਜੇਲ੍ਹ 'ਚ ਪਾਉਣਾ, ਪੁਲਿਸ ਤਾਂ ਚਾਹੀਦੇ ਨੇ ਸਾਥ। ਕੇਜਰੀਵਾਲ ਨੇ ਤਾਂ ਨਹੀਂ ਪਾਉਣਾ, ਸ਼ੀਲਾ ਦੀਕਸ਼ਤ ਨੂੰ ਕੇਜਰੀਵਾਲ ਨੇ ਤਾਂ ਨਹੀਂ ਪਾਉਣਾ। ਫਿਰ ਉੱਪਰੋਂ ਐਲਜੀ ਹਰੇਕ ਕੰਮ ਨੂੰ ਰੋਕ ਲਾ ਦਿੰਦਾ, ਬੱਸਾਂ ਦੇ ਕਿਰਾਏ ਨੂੰ ਰੋਕ ਦੂ, ਸੜਕ ਬਣਾਉਣ ਨੂੰ ਰੋਕ ਦੂ, ਜਿਹੜੇ ਕੰਮਾਂ ਨੂੰ ਮਰਜ਼ੀ ਰੋਕ ਦੋ ਉਹਦੇ ਤੋਂ। ਫਿਰ ਤੁਸੀਂ ਕਹਿੰਦੇ ਅਸੀਂ ਚੱਲੀਏ ਇਹਨਾਂ ਸਰਕਾਰਾਂ, ਕਾਹਤੋਂ ਚੱਲੀਏ? ਦੋਨਾਂ ਸਰਕਾਰਾਂ ਨੂੰ ਟਾਈਮ ਦੇ ਕੇ ਦੇਖ ਲਿਆ, 70 ਸਾਲ ਹੋ ਗਏ। ਪੰਜਾਬ ਬਚਾਓ, ਪੰਜਾਬ ਬਚਾਓ, ਜਾਗੇ ਆ, ਜਗਾਵਾਂਗੇ, ਪੰਜਾਬ ਨੂੰ ਬਚਾਵਾਂਗੇ, ਚਾਹੇ ਕੁਝ ਵੀ ਹੋ ਜਾਵੇ, ਪੰਜਾਬ ਨੂੰ ਬਚਾਓ ਵੀਰੋ। ਇਹ ਨਾ ਹੋ ਜਾਵੇ ਕੱਲ ਨੂੰ ਫੇਰ ਮਰ ਜਾਂਗੇ, ਫੇਰ ਦੂਜੇ ਨੂੰ ਵਾਰੀ ਦੇ ਦਿਓ, ਮੈਂ ਪੈਸੇ ਖਾਣੇ ਆ, ਚਲੋ ਜੀ ਹੋ ਗਿਆ ਕੰਮ।
ਕਮੇਟੀਆਂ ਦੇ ਵਿੱਚ ਗਲਤ ਕੰਮ। ਇੱਕ ਉੱਥੇ ਐਡਾ ਬੜਾ ਪਾਰਕ, ਉਹ ਕੂੜੇ ਦਾ ਢੇਰ ਸੀ ਜਿਹੜਾ ਪਾਰਕ ਬਣਿਆ। ਦੋਰਾਹੇ ਨੂੰ ਇੱਕ ਗਰਾਊਂਡ ਨਹੀਂ ਦੇ ਹੁੰਦਾ ਹੈਗਾ। ਦੋਰਾਹੇ ਕੋਲ ਫਾਇਰ ਬ੍ਰਿਗੇਡ ਨਹੀਂ। ਕਿਉਂ? ਸੜਕਾਂ ਵੇਲੇ ਸਾਡੇ, ਮੈਂ ਨਾਂ ਨਹੀਂ ਲੈਣਾ, 10% ਹਿੱਸੇ ਨੇ ਜੀ, 10-10% ਚੈੱਕ ਬਣਨੇ ਜੀ। ਕਿਉਂ ਪੈਸੇ ਦਈਏ? ਅਸੀਂ ਮੂਰਖ ਆਂ ਸੀ? ਅਸੀਂ ਕਿਸ ਤੋਂ ਡਰਦੇ ਹਾਂ ਵੀ ਡਰ ਕੇ ਚੱਲਾਂਗੇ? ਵੀਆਈਪੀ ਕਲਚਰ, ਵੀਆਈਪੀ ਕਲਚਰ ਦਾ ਸੁਣ ਲਓ, ਐਮਐਲਏ ਨਾਲ ਬਹਿ ਕੇ ਰੋਟੀ ਖਾਂਦੇ ਆ। ਮਨੀਸ਼ ਸਿਸੋਦੀਆ ਏਅਰਪੋਰਟ ਤੇ ਆਇਆ, ਡਿਪਟੀ ਸੀਐਮ ਦਿੱਲੀ ਦਾ, ਇੱਕ ਪੁਲਿਸ ਵਾਲਾ ਨਾਲ ਨਹੀਂ। ਕੇਜਰੀਵਾਲ ਇੱਕ ਵੀਰੇ ਹੋਰ ਮੈਂ ਗੱਲ ਕਰਨੀ ਆ, ਜੇ ਭਗਵੰਤ ਮਾਨ ਵੀ ਹੀਰਾ ਵੀਰ ਆ, ਮੰਨ ਲਓ ਮੁੱਖ ਮੰਤਰੀ ਆ, ਉਹਨੂੰ ਸਿਕਿਉਰਿਟੀ ਅਸੀਂ ਦਵਾਵਾਂਗੇ, ਅਸੀਂ ਉਹਨੂੰ ਮਰਵਾਉਣਾ ਨਹੀਂ ਹੀਰੇ ਬੰਦੇ ਨੂੰ, ਇੱਕ ਬੰਦੇ ਨੂੰ ਜ਼ਰੂਰ ਮੁੱਖ ਮੰਤਰੀ ਆ। ਕੱਲ੍ਹ ਨੂੰ ਇਹ ਦੱਸੋ, ਜੇ ਕੱਲ੍ਹ ਨੂੰ ਭਗਵੰਤ ਮਾਨ ਜਾਂ ਸੀਐਮ ਨੂੰ ਕੁਝ ਹੋ ਜਾਂਦਾ, ਜ਼ਿੰਮੇਵਾਰੀ ਆਪ ਵੀ ਨਹੀਂ ਲੈ ਸਕਦੀ, ਜ਼ਿੰਮੇਵਾਰੀ ਪੁਲਿਸ ਵੀ ਨਹੀਂ ਲੈ ਸਕਦੀ। ਇੱਕ ਬੰਦੇ ਨੂੰ ਸਿਕਿਉਰਿਟੀ ਜ਼ਰੂਰ ਦਵਾਵਾਂਗੇ, ਇਹ ਨਹੀਂ ਉਹ ਵੀਆਈਪੀ ਕਲਚਰ 'ਚ ਆ ਗਿਆ, ਆਪਣੇ ਬੰਦੇ ਨੂੰ ਵੀ ਤਾਂ ਬਚਾਉਣਾ। ਕੀ ਗੱਲ ਅਸੀਂ ਉਹਨੂੰ ਕੋਈ ਬਾਕੀ ਕੋਈ ਕੈਂਡੀਡੇਟ ਲੋਕਾਂ ਦੇ ਵਿੱਚ ਰਹੋ, ਕੰਮ ਕਰੋ। ਮੈਂ ਦਿੱਲੀ ਇਹੀ ਕੁਝ ਦੇਖ ਕੇ ਆਇਆ, ਸਾਰਾ ਕੁਝ ਦੇਖਿਆ, ਕੋਈ ਐ ਨਹੀਂ ਕਿ ਝੂਠਾ ਕੋਈ ਬਿਆਨ ਆ। ਤੁਸੀਂ ਜੋ ਕੁਝ ਵੀ ਪੁੱਛਣਾ ਹੋਵੇ ਮੈਨੂੰ ਨਾਲ ਦੀ ਨਾਲ ਪੁੱਛਿਓ। ਦੇਖੋ, ਉਹਦੇ ਨਾਲ ਟ੍ਰੈਫਿਕ ਪੁਲਿਸ ਉਹਨਾਂ ਦੇ ਅੰਡਰ ਆ, ਐਂਟੀ ਕਰਪਸ਼ਨ ਉਹਨਾਂ ਦੇ ਅੰਡਰ ਨਹੀਂ, ਉਹ ਕਿਵੇਂ ਕੰਮ ਕਰੇ ਮੈਨੂੰ ਤੁਸੀਂ ਦੱਸੋਗੇ? ਸਾਰੇ ਜਵਾਬ ਮੈਂ ਉਹਨਾਂ ਤੋਂ ਲੈ ਕੇ ਆਇਆ। ਬਿਜਲੀ ਬਿੱਲ ਤੁਹਾਨੂੰ ਦੱਸ ਚੁੱਕਿਆ, ਪਾਣੀ ਦਾ ਬਿੱਲ ਦੱਸ ਚੁੱਕਿਆ। ਐਲਜੀ ਉਹਨਾਂ ਦਾ ਉਹ ਨਹੀਂ ਕਰਦਾ, ਤੇ ਇਹਨਾਂ ਕੋਲ ਸਿਰਫ ਜਲ ਬੋਰਡ ਆ, ਪਾਵਰ ਆ ਤੇ ਐਮਸੀਡੀ ਕੰਮ। ਉਹ ਆਪਣੇ ਆਪ 'ਚ ਸਾਰੇ ਵਾਅਦੇ ਪੂਰੇ ਕਰਨਾ ਚਾਹੁੰਦਾ ਆ, ਪਰ ਉੱਥੋਂ ਦੀਆਂ ਸਰਕਾਰਾਂ, ਉੱਥੇ ਤਿੰਨ ਅਥਾਰਟੀਜ਼ ਕੰਮ ਕਰਦੀਆਂ ਨੇ। ਜਿਵੇਂ ਤੁਸੀਂ ਸਮਝੋ ਮੇਰੀ ਗੱਲ ਨੂੰ, ਰਾਜਪਾਲ ਉੱਥੇ ਦਾ ਜਿਵੇਂ ਐਲਜੀ ਆ, ਆਪਣੇ ਪੰਜਾਬ ਦੇ ਉੱਥੇ ਯੂਨੀਅਨ ਟੈਰੀਟਰੀ ਆ। ਯੂਨੀਅਨ ਟੈਰੀਟਰੀ 'ਚ ਕੀ ਹੁੰਦਾ ਆ, ਇੱਕ ਤਰ੍ਹਾਂ ਨਾਲ ਰਾਸ਼ਟਰਪਤੀ ਰਾਜ ਹੁੰਦਾ ਵਾ। ਪੰਜਾਬ ਦੇ ਰਾਸ਼ਟਰਪਤੀ ਕੋਲ ਪਾਵਰ ਨਹੀਂ ਹੈਗੀ ਕਿ ਉਹ ਪੰਜਾਬ ਸਰਕਾਰ ਦੇ ਕੰਮ ਰੋਕ ਸਕੇ, ਪਰ ਦਿੱਲੀ ਦਾ ਰਾਜਪਾਲ ਸਾਰੇ ਕੰਮ ਰੋਕ ਸਕਦਾ। ਨਜੀਬਗੰਜ ਨੇ ਕਿਉਂ ਅਸਤੀਫਾ ਦਿੱਤਾ? ਜਿਹੜਾ ਸੱਚਾ ਬੰਦਾ ਹੁੰਦਾ ਨਾ, ਐਂਡ 'ਚ ਗਲਤ ਕੰਮ ਕਰਦਾ ਤਾਂ ਦਿਲ ਦੁਖਦਾ ਉਹਦਾ। ਉਹਨੇ ਐਂਡ 'ਚ ਅਸਤੀਫਾ ਕਿਉਂ ਦਿੱਤਾ? ਦਿੱਤਾ ਨਾ ਅਸਤੀਫਾ, ਫਿਰ ਦੂਜੇ ਨੂੰ ਲਿਆਂਦਾ, ਉਹਨੇ ਵੀ ਕੰਮ ਰੋਕਣੇ ਸ਼ੁਰੂ ਕਰ ਦਿੱਤੇ। ਉਹ ਫਿਰ ਕਿਵੇਂ ਕੰਮ ਕਰੇ ਯਾਰ? ਕਿਵੇਂ ਤੁਸੀਂ ਪੰਜਾਬ ਨੂੰ ਬਦਲੋਗੇ ਯਾਰ? ਤੁਸੀਂ ਅੱਗੇ ਆਓਗੇ, ਤੁਸੀਂ ਆਓਗੇ, ਸਾਡੇ ਨੌਜਵਾਨ ਜਿਹੜੀ ਪੁਰਾਣੀ ਸੋਚ ਵਾਲੇ ਨੇ, ਕੱਲੇ ਡੋਰ ਟੂ ਡੋਰ ਜਾਊਂਗਾ, ਕੱਲੇ ਕੱਲੇ ਲੋਕ ਨੂੰ ਸਮਝਾ ਕੇ ਆਊਂਗਾ। ਇਹ ਨਹੀਂ ਕਿ ਮੈਂ ਨਾਲ ਕਿਸੇ ਲਾਪਰਾਂ ਨੂੰ ਲੈ ਕੇ ਜਾਣਾ, ਕਿਸੇ ਭਗਵੰਤ, ਕੱਲਾ ਹੀ ਆਊਂਗਾ, ਦੋ ਤਿੰਨ ਬੰਦੇ ਲੈ ਕੇ ਆਊਂਗਾ, ਨਾਲ ਬਹਿ ਕੇ ਸਮਝਾਊਂਗਾ। ਜੇ ਫਿਰ ਵੀ ਨਹੀਂ ਸਮਝਦਾ, ਬਚਾ ਲਓ ਪੰਜਾਬ ਨੂੰ, ਬਚਾ ਲਓ। ਇਹ ਨਾ ਹੋਵੇ ਮਰ ਜਾਵੇ, ਇਹ ਨਾ ਹੋਵੇ ਡੁੱਬ ਜਾਵੇ। ਹੁਣ ਹੋਰ ਸੁਣੋ ਨਸ਼ੇ ਦਾ। ਨਸ਼ੇ ਦਾ ਅੱਜ 2 ਲੱਖ ਬੰਦਾ ਤੁਹਾਡਾ ਮਰ ਚੁੱਕਿਆ, 2 ਲੱਖ ਬੰਦਾ ਮਰ ਚੁੱਕਿਆ, 8 ਲੱਖ ਐਡਿਕਟ ਆ। ਤੇ ਅਗਲੇ ਸਾਲ ਫਿਰ ਸਰਕਾਰਾਂ ਨੂੰ ਮੁੜ ਕੇ ਰਲੀਆਂ ਸਰਕਾਰਾਂ ਨੇ ਨਸ਼ਾ ਨਹੀਂ ਖਤਮ ਕਰਨੇ। ਜੇ ਨਸ਼ਾ 50 ਲੱਖ ਬੰਦਿਆਂ ਦੇ ਜੋੜਾਂ 'ਚ ਬਹਿ ਜੂ, ਪੰਜਾਬ ਦੇ ਨਸ਼ਾ ਜੋੜਾਂ ਛੱਡਣਾ ਔਖਾ ਹੋ ਜਾਣਾ ਤੁਹਾਨੂੰ, ਪੰਜਾਬ 'ਚੋਂ ਕੱਢਣਾ ਔਖਾ ਹੋ ਜਾਣਾ, ਆਉਣ ਵਾਲੇ ਬੱਚੇ ਪੈਦਾ ਕਰਨੇ ਔਖੇ ਹੋ ਜਾਣੇ ਆ। ਕੀ ਕਰੋਗੇ ਫਿਰ ਤੁਸੀਂ?
ਕੀ ਕਰੋਗੇ? ਮੈਨੂੰ ਇਸ ਗੱਲ ਦਾ ਜਵਾਬ ਦਿਓ। ਕੀ ਗੱਲ, ਤੁਸੀਂ ਪੰਜਾਬ ਨੂੰ ਬਚਾਉਣਾ ਨਹੀਂ ਚਾਹੁੰਦੇ? ਤੁਹਾਡਾ ਬੱਚਾ ਕਾਲਜ ਜਾਊ, 10 ਬੰਦੇ ਨਸ਼ਾ ਕਰਦੇ, ਤੁਹਾਡਾ ਬੱਚਾ ਬਚ ਜਾਊਗਾ? 24 ਸਾਲ ਦੇ ਬੱਚੇ ਬੜੇ ਕਰਕੇ ਤੁਸੀਂ ਮਾਰੋਗੇ ਉਹਨਾਂ ਨੂੰ? ਮਾਰਨਾ ਚਾਹੁੰਦੇ ਤਾਂ ਮਾਰੋ। ਮੈਂ ਆਪਣੇ ਬੱਚਿਆਂ ਲਈ ਨਹੀਂ, ਤੁਹਾਡੇ ਸਾਰੇ ਬੱਚਿਆਂ ਲਈ ਲੜ ਰਿਹਾ। ਦਿਲ ਰੋਂਦਾ ਮੇਰਾ ਉਦੋਂ, ਦਿਲ ਰੋਂਦਾ ਜਦੋਂ ਮੇਰੇ ਨਾਲ ਦੇ 5 ਬੰਦੇ ਮਰੇ ਆ। ਅੱਜ ਤੁਸੀਂ ਇੰਨੇ ਬੰਦੇ ਮੇਰੇ ਕੋਲ ਖੜੇ ਆ ਇੱਥੇ, ਹਰੇਕ ਬੰਦਾ ਕਹੂਗਾ ਮੇਰਾ ਮਾਸੀ ਦਾ ਮੁੰਡਾ ਮਰ ਗਿਆ, ਮੇਰਾ ਫਲਾਣਾ ਮਰ ਗਿਆ। ਕੀ ਗੱਲ, ਆਪਾਂ ਬਚਾ ਨਹੀਂ ਸਕਦੇ? ਮੂਰਖ ਆਪਾਂ? ਕੋਈ ਮੈਂ ਲੀਡਰ ਨਹੀਂ, ਵਿੱਚ ਵਿੱਚ ਗੱਲ ਭੁੱਲ ਕੇ ਥੋੜ੍ਹੀਆਂ ਲਿਖੇ ਸੀ ਪੁਆਇੰਟ, ਮੈਂ ਉਹੀ ਗੱਲਾਂ ਨਾਲ ਤੁਹਾਡੇ ਨਾਲ ਕਰ ਰਿਹਾ ਚਾਹੁੰਦੀ ਹਾਂ। ਆ ਉੱਥੇ ਗਿਆ, ਮੈਂ ਇਕੱਲਾ ਗਿਆ ਸੀਗਾ, ਬਸ अकेले चले से आप से आप मिलते गए, ਕਾਫਲਾ ਬਣਤਾ ਚਲਾ ਗਿਆ। ਇਤਨੀ ਆਸ ਵੀ ਨਹੀਂ ਸੀ, ਬਹੁਤ ਡਰ ਲੱਗਦਾ ਸੀ ਵੀ ਮੈਂ ਦਿੱਲੀ ਚੱਲਿਆ, ਸ਼ਾਇਦ ਕੀ ਬਣੂਗਾ, ਆ ਕੇ ਬਹੁਤ ਬਦਨਾਮੀ ਹੋ। ਪਰ ਮੈਨੂੰ ਇੱਕ ਵੀ ਮੇਰੇ ਫੇਸਬੁੱਕ ਅਕਾਊਂਟ ਤੇ ਇੱਕ ਵੀ ਕਿਸੇ ਬੰਦੇ ਨੇ ਗਾਲ ਨਹੀਂ ਲਿਖੀ। ਮੈਂ ਹਾਲਾਂਕਿ ਮੈਂ ਕਿਹਾ ਸੀ ਗਾਲ ਲਿਖੋ, ਜੋ ਗਲਤ ਹੋਇਆ ਤਾਂ ਲਿਖਿਓ ਵੀ ਹਾਂ ਮੈਂ ਗਲਤ ਕੀਤਾ, ਤੁਸੀਂ ਸਾਰੀਆਂ ਗਾਲਾਂ ਲਿਖੋ, ਮੈਂ ਉਹਦਾ ਜਵਾਬ ਦਊਂਗਾ। ਸਿਰਫ ਇੱਕ ਅਕਾਲੀ ਲੀਡਰ ਮੇਰੇ ਨਾਲ ਬਹਿਸ ਕਰਦਾ ਆ, ਹਰ ਵਾਰੀ ਬਹਿਸ ਕਰਦਾ ਆ, ਉਹਨੂੰ ਮੈਂ ਜਵਾਬ ਦੇਣਾ ਚਾਹੁੰਦਾ। ਉਹ ਮੈਨੂੰ ਪੁੱਛਦਾ ਮੈਨੀਫੈਸਟੋ ਲੈ ਕੇ ਆਓ। ਮੈਂ ਕਹਿੰਦਾ ਮੈਨੀਫੈਸਟੋ ਅੱਧੇ ਕੰਮ ਨਹੀਂ ਹੋਏ, ਪਾਵਰ ਤਾਂ ਦਿਓ, ਪਾਵਰ ਤਾਂ ਦਿਓ। ਇੱਕ ਵਾਰ ਪੰਜਾਬ 'ਚ ਪਾਵਰ ਤਾਂ ਦੇ ਕੇ ਦੱਸੋ ਵੀ ਕੰਮ ਨਹੀਂ ਹੁੰਦੇ ਤਾਂ ਦੱਸਿਓ, ਜੇ ਨਹੀਂ ਹੋਏ ਤਾਂ ਬਦਲ ਦਿਓ। ਮੈਂ ਇਹ ਨਹੀਂ ਕਹਿੰਦਾ ਕਿ ਆਮ ਆਦਮੀ ਪਾਰਟੀ ਆ, ਮੈਂ ਵਲੰਟੀਅਰ ਬਣ ਕੇ ਚੱਲੂੰਗਾ। ਜੇ ਆਪ ਵੀ ਕੰਮ ਨਹੀਂ ਕਰੀ ਬਦਲ ਦਿਓ, ਕੋਈ ਲੋੜ ਨਹੀਂ ਧੋਖੇਬਾਜ਼ ਲੀਡਰਾਂ ਦੀ, ਪਰ ਇੱਕ ਵਾਰ ਦੇਖ ਤਾਂ ਲਓ। 70 ਸਾਲ ਤੁਸੀਂ ਦੇਖ ਲਿਆ ਹਰੇਕ ਕਿਸੇ ਨੂੰ। ਬਾਕੀ ਜੋ ਵੀ ਤੁਸੀਂ ਕੋਈ ਪੁੱਛਣਾ ਹੋਇਆ ਮੈਨੂੰ ਆਰਾਮ ਨਾਲ ਪੁੱਛਿਓ, ਵੀਡੀਓ ਲਾਈਵ ਨਾ ਦੇਖਿਓ, ਆਰਾਮ ਨਾਲ ਗੱਲ ਸਮਝਣ ਵਾਲੀ ਹੈ, ਸ਼ੇਅਰ ਜ਼ਰੂਰ ਕਰਿਓ, ਅੱਗੇ ਪਹੁੰਚਾਓ, ਸੁਣਾਓ ਲੋਕਾਂ ਨੂੰ, ਪਹੁੰਚਦੀ ਨਹੀਂ। ਮੈਂ ਜੇ ਕੋਈ ਗੱਲ ਕਰਨੀ ਹੈ ਤਾਂ ਮੇਰੇ ਨਾਲ ਫੋਨ ਤੇ 9814342232 ਤੇ ਗੱਲ ਕਰੋ। ਜੇ ਕੋਈ ਕਹਿੰਦਾ ਦਿੱਲੀ ਦਾ ਵਿਕਾਸ ਨਹੀਂ ਹੋਇਆ ਜਾਂ ਮੰਨ ਲਓ ਕਹਿੰਦਾ ਘੱਟ ਕੰਮ ਹੋਇਆ, ਮੈਂ ਕਹਿੰਦਾ ਘੱਟ ਕੰਮ ਹੋਇਆ, ਮੈਂ ਵੀ ਕਹਿਣਾ ਘੱਟ ਕੰਮ ਹੋਇਆ, ਪਰ ਉੱਥੇ ਜਾ ਕੇ ਜਿਹੜੇ ਕੰਮ ਹੋਏ ਨੇ ਉਹ ਤਾਂ ਦੇਖੋ। ਸੀਨੀਅਰ ਸਿਟੀਜ਼ਨ ਮੁਹੱਲਾ, ਇੱਥੇ ਮੈਂ ਜਦੋਂ ਮੈਂ ਤੁਰਨ ਲੱਗਿਆ ਉਹ ਤਾਂ ਮੁਹੱਲਾ ਕਲੀਨਿਕਾਂ 'ਚ ਲੋਕੀ ਇਦਾਂ ਹੀ ਗੱਲ ਕਰਦੇ ਸੀ, ਮੁਹੱਲਾ ਕਲੀਨਿਕਾਂ 'ਚ ਪੈਸੇ ਖਾਦੇ। ਮੈਂ ਲਾਈਵ ਲੋਕਾਂ ਦੇ ਖੜੇ ਜੋ ਪੇਸ਼ੈਂਟ ਖੜੇ ਸੀ ਉਹਨਾਂ ਦੇ ਵੀ ਪਾਏ ਨੇ। ਹੁਣ ਇੰਨਾ ਤਾਂ ਨਹੀਂ ਮੈਂ ਉਹਨਾਂ ਨੂੰ ਪੈਸੇ ਦੇ ਕੇ ਖਰੀਦ ਸਕਦਾ, ਇੰਨਾ ਤਾਂ ਨਹੀਂ ਮੈਂ ਝੂਠ ਬੋਲ ਸਕਦਾ, ਨਾ ਮੈਂ ਕੋਈ ਬਣਨਾ ਨਹੀਂ ਇੱਥੇ ਦਾ ਲੀਡਰ ਨਹੀਂ ਬਣਨ ਲੱਗਿਆ। ਬਸ ਇੱਕ ਪੰਜਾਬ ਬਚਾ ਲਓ, ਦੋਰਾਹੇ ਦੇ ਜੇ ਵਿਕਾਸ ਦੀ ਗੱਲ ਕਰ, ਦੋਰਾਹੇ ਨੂੰ ਕਰਾ ਲਓ ਯਾਰ, ਇੰਨਾ ਨਹੀਂ ਤਾਂ ਇੱਥੇ ਹੀ ਬਚ ਲਓ, ਬਚਣਾ ਤਾਂ ਬਚ ਲਓ। ਪੰਜਾਬ ਬਚਾਉਣ ਲਈ ਆ, ਸਿਰਫ ਆਪਣੇ ਬੱਚਿਆਂ ਨੂੰ, ਸਾਰਿਆਂ ਦੇ ਬੱਚਿਆਂ ਨੂੰ ਬਚਾਉਣ ਲਈ ਆ। ਮੈਂ ਇਕੱਲੇ ਆਪਣੇ ਲਈ ਨਹੀਂ ਲੜ ਰਿਹਾ, ਜਾਂ ਮੈਂ ਇੰਨੇ ਆਪਣੇ ਘਰਦਿਆਂ ਤੋਂ ਐਂਟੀ ਹੋ ਕੇ ਚੱਲਿਆ ਹੋਇਆ, ਜਾਂ ਮੇਰੇ ਦੋਰਾਹੇ ਦੇ ਸਾਰੇ ਮੇਰੇ ਤੋਂ ਐਂਟੀ ਹੋਏ ਨੇ ਲੀਡਰਸ। ਮੇਰੀ ਲੜਾਈ ਸਿਰਫ ਵਿਚਾਰਧਾਰਾ ਦੀ ਆ। ਮੇਰੀ ਲੜਾਈ ਇਹ ਨਹੀਂ ਹੈ ਲੜਾਈ ਕਾਂਗਰਸ ਆ, ਮੈਂ ਅਕਾਲੀ ਨਾਲ, ਮੇਰੀ ਵੀ ਸਿਰਫ ਲੜਾਈ ਵਿਚਾਰਧਾਰਾ ਦੀ ਆ, ਉਹਨਾਂ ਪਾਰਟੀਆਂ ਦੇ ਕੰਮਾਂ ਨਾਲ।
ਤੁਸੀਂ ਕੰਮ ਕਰਾਓ, ਕੰਮ ਕਰਾਓ, ਨਾਲ ਚੱਲੋ। ਇਹ ਥੋੜੀ ਮੈਂ ਕੁਰਸੀ ਤੇ ਬਹਿ ਗਿਆ, ਪੈਸੇ ਖਾ ਲਏ, ਦੂਜਾ ਆਇਆ, ਮੈਂ ਪੈਸੇ ਖਾ ਲਏ, ਕੰਮ ਦੇ ਨਾਂ ਤੇ ਕੰਮ ਨਹੀਂ। ਲੋਕੀ ਕੀ ਕਹਿੰਦੇ ਆ ਵੀ ਉਹਨੇ ਮੇਰਾ ਕੰਮ ਕਰਾਇਆ, ਮੈਂ ਉਹਦੇ ਨਾਲ ਜਾਣਾ। ਪਰ ਇੱਕ ਸੋਚ ਨਾਲ ਆਪਣੇ ਬੱਚਿਆਂ ਨਾਲ ਵੀ ਨਹੀਂ ਚੱਲ ਸਕਦੇ? ਪੰਜਾਬ ਦੀ ਧਰਤੀ ਜਿਹਨੇ ਤੁਹਾਨੂੰ ਜੰਮਿਆ ਵਾ, ਇਹ ਧਰਤੀ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਆਪਾਂ ਇਹਨੂੰ ਨਹੀਂ ਬਚਾ ਸਕਦੇ? ਆਪਾਂ ਨੂੰ ਅੰਨ ਦਿੰਦੀ ਆ, ਰੋਟੀ ਦਿੰਦੀ ਆ, ਖਾਣਾ ਦਿੰਦੀ ਆ, ਪੀਣ ਨੂੰ ਸਾਰਾ ਕੁਝ ਦਿੰਦੀ ਆ। ਕੀ ਗੱਲ, ਤੁਸੀਂ ਬੇਵਕੂਫ ਬਣੇ ਹੋਏ ਹੋ? ਮੈਂ ਨਹੀਂ ਚਾਹੁੰਦਾ ਪੰਜਾਬ ਡੁੱਬ ਜਾਏ ਯਾਰ, ਤੁਸੀਂ ਬਚਾਓ ਮੇਰੇ ਨਾਲ ਲੱਗ ਕੇ। ਮੈਂ ਵੀ ਵਿਚਾਰਧਾਰਾ ਤੋਂ ਉੱਠ ਕੇ ਆਪਣੇ ਫਾਦਰ ਸਾਹਿਬ ਤੋਂ, ਸਾਰਿਆਂ ਤੋਂ ਐਂਟੀ ਹੋ ਕੇ ਚੱਲ ਰਿਹਾ ਤੇ ਕੋਈ ਅੱਗੇ ਆਉਣ ਨੂੰ ਤਿਆਰ ਨਹੀਂ ਹੁੰਦਾ, ਡਰਦਾ ਵਾ ਫਲਾਣੇ ਨਾਲ ਮੇਰੀ, ਫਲਾਣੇ ਨਾਲ ਮੇਰੀ। ਇਦਾਂ ਥੋੜੀ ਗੱਲ ਆ ਯਾਰ। ਤੁਹਾਡੇ ਅੰਦਰ ਕੋਈ, ਜੇ ਦਿਲ ਤੇ ਹੱਥ ਰੱਖ ਕੇ ਦੇਖਿਓ, ਦਿਲ ਤੇ ਅੰਦਰੋਂ ਆਵਾਜ਼ ਆਵੇ ਤਾਂ ਉਹਦੇ ਨਾਲ ਪਾਇਓ ਵੋਟ। ਇਹ ਨਾ ਹੋਵੇ ਚੱਕ ਕੇ ਜਿਹਨੂੰ ਮਰਜ਼ੀ ਪਾਤੀ, ਮੈਂ ਤਾਂ ਜੀ ਉਹਦੇ ਨਾਲ ਸੀ, 25 ਸਾਲ ਪੁਰਾਣਾ ਜੀ, ਮੈਂ ਤਾਂ ਜੁੜਿਆ। ਇਹ ਕੋਈ ਗੱਲਾਂ ਨੇ ਯਾਰ? ਸੋਚ ਨਹੀਂ ਬਦਲ ਸਕਦੇ? NRI ਕਹਿੰਦੇ ਸਾਡੇ ਬਾਹਰ ਇੰਨੇ ਵਧੀਆ ਫੈਸਿਲਿਟੀਜ਼ ਨੇ, ਕੀ ਦੇਸ਼ ਆਪਣੇ ਇੱਥੇ ਨਹੀਂ ਬਣ ਸਕਦਾ? ਕੀ ਗੱਲ, ਆਪਾਂ ਯਾਰ ਇੰਨੇ ਗਿਰੇ ਹੋਏ ਆ? ਇੰਨੀ ਵੀ ਸੋਚ ਨਹੀਂ ਆਪਣੇ ਅੰਦਰ, ਕਿਉਂ? ਮੇਰੇ ਨਾਲ ਚੱਲੋ ਦਿੱਲੀ, ਜੇ ਦਿੱਲੀ ਦੇ ਕੰਮਾਂ ਬਾਰੇ ਪੁੱਛਣਾ, ਮੇਰੇ ਨਾਲ ਚੱਲੋ, ਮੈਂ ਸਾਰਾ ਕੁਝ ਦੱਸ ਦਿਆਂ ਤੁਹਾਨੂੰ, ਸਾਰਾ ਕੁਝ ਦੱਸ ਦਿਆਂ ਕਿਉਂ ਉੱਥੇ ਕੰਮ ਨਹੀਂ ਹੋ ਸਕੇ, ਕਿੱਦਾਂ ਕਿੱਦਾਂ ਕੀ ਕੀ ਗੱਲ ਹੋਈ। ਜੇ ਕੋਈ ਤੁਸੀਂ ਪੁੱਛਣਾ ਹੈ, ਮੇਰੇ ਨੰਬਰ ਤੇ ਮੇਰੇ ਨਾਲ ਗੱਲ ਕਰੋ। ਬਦਲੇ ਹਾਂ, ਬਦਲਾਂਗੇ, ਜਗੇ ਹਾਂ, ਜਗਾਵਾਂਗੇ, ਮਰੇ ਹਾਂ, ਮਰ ਜਾਵਾਂਗੇ, ਪੰਜਾਬ ਨੂੰ ਬਚਾਵਾਂਗੇ। ये देश है वीर जवानों का, मत का, मेरे देश का यारो, होए, मेरे देश का यारो क्या कहना, मेरे देश का यारो क्या कहना, हो, हो।